ਸਾਹਿਬ, ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਬਹੁਤ ਵਧੀਆ ਵਾਰਮ welcome ਹੋ ਰਿਹਾ ਜੀ।
ये मत्था टेकने जा रहा हूँ, उसके बाद फिर मैं आपसे बात करूंगा।
ਅੱਜ ਦਾ ਜਿਹੜਾ ਮਾਹੌਲ ਹੈ, ਇਹ ਦੱਸਦਾ ਹੈ ਕਿ ਸਰਕਾਰ 2027 ਚ ਕਾਂਗਰਸ ਪਾਰਟੀ ਦੀ।
ਰਾਜਾ ਜੀ, ਜਿਹੜੇ ਪਰਚੇ ਦਰਜ ਹੋ ਰਹੇ ਨੇ ਔਰ ਤੁਸੀਂ ਕਹਿ ਵੀ ਰਹੇ ਹੋ ਜਰਨਲਿਸਟ ਤੇ ਵੀ ਪਰਚੇ ਦਰਜ ਹੋਣੇ ਸ਼ੁਰੂ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਫਿਰ ਬਦਲਾਵ ਦੀ ਸਰਕਾਰ ਹੈ, ਇਸ ਕਰਕੇ ਜਰਨਲਿਸਟਾਂ ਦੇ ਪਰਚੇ ਹੋ ਰਹੇ ਨੇ। ਬਦਲਾਵ ਦੀ ਸਰਕਾਰ ਹੈ।
ਕਾਂਗਰਸ ਪਾਰਟੀ ਦੇ ਨਵੇਂ ਪ੍ਰਭਾਰੀ ਬਣਨ ਤੋਂ ਬਾਅਦ ਬਘੇਲ ਜੋ ਨੇ ਉਹ ਅੰਮ੍ਰਿਤਸਰ ਪਹੁੰਚੇ ਨੇ ਅਤੇ ਉਹਨਾਂ ਦੇ ਅੰਮ੍ਰਿਤਸਰ ਪਹੁੰਚਣ ਤੇ ਬਹੁਤ ਵਾਰਮ welcome ਜਿਹੜਾ ਹੈ ਕਾਂਗਰਸ ਪਾਰਟੀ ਵੱਲੋਂ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਵਰਕਰਾਂ ਦੇ ਵਿੱਚ ਜਿਹੜਾ ਹੈ ਵੱਖਰਾ ਉਤਸ਼ਾਹ ਉਹ ਵੇਖਣ ਨੂੰ ਮਿਲ ਰਿਹਾ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਰਮਨਜੀਤ ਸਿੰਘ ਸਿੱਕੀ ਜੋ ਕਿ ਹਲਕਾ ਖਡੂਰ ਸਾਹਿਬ ਤੋਂ ਨੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਬਘੇਲ ਹੋਣਾਂ ਦਾ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ। ਭੂਪੇਸ਼ ਬਘੇਲ ਜਿਹੜੇ ਨੇ, ਉਹਨਾਂ ਦਾ ਲਗਾਤਾਰ ਹੀ ਕਿਹਾ ਜਾ ਰਿਹਾ ਕਿ OBC wing ਨੂੰ ਜਿਹੜਾ ਹੈ ਉਹ ਹਮੇਸ਼ਾ ਹੀ ਸਟਰੋਂਗ ਕਰਦੇ ਹੋਏ ਨਜ਼ਰ ਆਉਂਦੇ ਰਹੇ ਨੇ, ਲੇਕਿਨ ਹੁਣ ਪੰਜਾਬ ਦੇ ਵਿੱਚ 2027 ਨੂੰ ਲੈ ਕੇ ਜਿਹੜੀ ਹੈ ਵੱਖਰੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਕਾਫੀ ਜਿਹੜਾ ਹੈ ਉਹ ਉਤਸ਼ਾਹ ਜਿਹੜਾ ਹੈ ਉਹ ਵੇਖਣ ਨੂੰ ਮਿਲ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਰਮਨਜੀਤ ਸਿੰਘ ਸਿੱਕੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਲੈਂਦੇ ਆ। ਸਿੱਕੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਝ ਲਈਏ 2027 ਦੀ ਸ਼ੁਰੂਆਤ ਹੋ ਗਈ ਹੈ ਜੀ ਅੱਜ ਤੋਂ?
ਮੇਰਾ ਖਿਆਲ ਹੈ ਅੱਜ ਤਾਂ ਫਤਵਾ ਹੀ ਨਜ਼ਰ ਆ ਰਿਹਾ, ਸ਼ੁਰੂਆਤ ਤਾਂ ਹੈ ਹੀ ਹੈ, ਪਰ ਲੋਕਾਂ ਦੇ ਮਨ ਨਜ਼ਰ ਆ ਰਹੇ ਆ।
ਜੀ, ਲੇਕਿਨ ਲਗਾਤਾਰ ਹੀ ਹਮੇਸ਼ਾ ਹੀ ਅਸੀਂ ਨੁਮਾਇੰਦਗੀ ਵੇਖਦੇ ਰਹੇ ਹਾਂ ਜਦੋਂ ਵੀ ਪੰਜਾਬ ਦੀ ਹੁੰਦੀ ਰਹੀ ਹੈ। ਪਹਿਲੀ ਵਾਰ ਵੇਖਿਆ ਕਿ OBC ਹੁਣ ਇੱਥੇ ਨੁਮਾਇੰਦਗੀ ਕਰਦੇ ਹੋਏ ਨਜ਼ਰ ਆਉਣਗੇ। ਕੀ ਲੱਗਦਾ ਹੈ ਕਿ ਇੱਕ ਸਿੰਬੋਲਿਕ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਕਿ ਹਰੇਕ ਵਰਗ ਨੂੰ ਨਾਲ ਲੈ ਕੇ ਤੁਰਿਆ ਜਾ ਸਕੇ?
ਐਗਜ਼ੈਕਟਲੀ, ਜੇ ਪੰਜਾਬ ਦੀ ਗੱਲ ਕਰਨੀ ਹੈ ਤਾਂ ਪੰਜਾਬ ਸਮੁੱਚਾ, ਸਾਰੇ ਵਰਗਾਂ ਨੂੰ ਆਪਾਂ ਨਾਲ ਲੈ ਕੇ ਚੱਲਾਂਗੇ ਤੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਕਈ ਵਾਰੀ ਆਪਾਂ ਦੇਖਿਆ ਕਿ ਹਰਿਆਣੇ 'ਚ ਕੁਝ ਕਮੀਆਂ ਰਹਿ ਗਈਆਂ ਜਾਂ ਹੋਰ ਸਟੇਟਾਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਆਇਰਨ ਆਊਟ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫੂਲ ਪ੍ਰੂਫ ਸਿਸਟਮ ਬਣਾ ਸਕਦੇ ਹਾਂ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ, ਜਰਨਲਿਸਟ ਤੇ ਪਰਚੇ ਹੋ ਰਹੇ ਨੇ, ਆਮ ਲੋਕ ਜਿਹੜੇ ਨੇ ਉਹ ਵੀ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ, ਤੁਹਾਨੂੰ ਲੱਗਦਾ ਕਿ ਇਹ ਚੇਂਜਸ ਦੀ ਜਿਹੜੀ ਗੱਲ ਹੋ ਰਹੀ ਸੀ ਉਹ ਚੇਂਜ ਨਜ਼ਰ ਆਇਆ ਤੁਹਾਨੂੰ ਕਿਸੇ ਜਗ੍ਹਾ ਤੇ ਕਿੰਨਾ ਸਾਲਾਂ 'ਚ?
ਦੇਖੋ, ਚੇਂਜ ਤਾਂ ਇਹੀ ਹੈ ਕਿ ਪੰਜਾਬ ਜਿਹੜਾ ਹੈ in an acute financial debt ਤੇ ਆ ਗਿਆ। ਮਤਲਬ ਅੱਜ ਬੈਂਕਰਪਸੀ ਵਾਲੇ ਹਾਲਾਤ ਬਣ ਗਏ ਆ ਔਰ 2 ਸਾਲ ਹੋਰ ਜਿਹੜੇ ਚੱਲਣੇ ਆ, ਇਹ ਇਹੀ ਚੇਂਜ ਹੈ ਕਿ ਪੰਜਾਬ ਗਿਰਵੀ ਰੱਖਣਾ ਪਊਗਾ ਔਰ ਅਦਰਵਾਈਜ਼ ਤਾਂ ਕੋਈ ਹੈ ਹੀ ਨਹੀਂ ਚੇਂਜ। ਲਾਅ ਐਂਡ ਆਰਡਰ 'ਚ ਚੇਂਜ ਹੈ, ਫਿਰੌਤੀਆਂ 'ਚ ਚੇਂਜ ਆ ਗਿਆ, ਗੈਂਗਸਟਰਾਂ ਦਾ ਚੇਂਜ ਆ ਗਿਆ, ਹੋਰ ਕਈ ਚੀਜ਼ਾਂ ਜਿਹੜੀਆਂ ਨੈਗੇਟਿਵ ਆ ਉਹ ਸਾਰੀਆਂ ਵੱਧ ਗਈਆਂ, ਜਿਹੜੀਆਂ ਪੋਜ਼ਿਟਿਵ ਤਰੱਕੀ ਕਰਨ ਵਾਲੀਆਂ, ਵਿਕਾਸ ਵਾਲੀਆਂ ਗੱਲਾਂ ਉਹ ਖਤਮ ਹੈ। ਅੱਜ ਵੀ ਜਿਹੜੇ ਸਾਡੇ ਕਾਂਗਰਸ ਦੇ ਸਰਪੰਚ ਜਿੱਤੇ ਨੇ, ਉਹਨਾਂ ਨੂੰ ਚਾਰਜ ਨਹੀਂ ਦਿੱਤਾ ਜਾ ਰਿਹਾ।
ਉਹਨਾਂ ਨਾਲ ਡੀਲਾਂ ਕੀਤੀਆਂ ਜਾ ਰਹੀਆਂ ਕਿ ਵੀ ਤੁਸੀਂ ਜੇ ਸਾਨੂੰ ਆਹ ਸਾਡੀਆਂ ਸ਼ਰਤਾਂ ਮੰਨੋਗੇ ਤਾਂ ਤੁਹਾਨੂੰ ਚਾਰਜ ਦਿੱਤਾ ਜਾਏਗਾ। ਉਹ ਲੋਕਤੰਤਰ ਦਾ ਤਾਂ ਬਿਲਕੁਲ ਘਾਣ ਕਰ ਦਿੱਤਾ, ਕਤਲ ਹੀ ਕਰ ਦਿੱਤਾ।
ਲੇਕਿਨ ਤੁਸੀਂ ਕਹਿ ਰਹੇ ਹੋ ਕਿ ਹੋ ਸਕਦਾ ਪੰਜਾਬ ਨੂੰ ਗਿਰਵੀ ਰੱਖਣਾ ਪਵੇ, ਲੇਕਿਨ ਮਾਨ ਸਾਹਿਬ ਕਹਿੰਦੇ ਨੇ, ਕਹਿੰਦੇ ਪੈਸਾ ਬਹੁਤ ਹੈ ਪੰਜਾਬ ਦੇ ਵਿੱਚ, ਕੋਈ ਟੈਨਸ਼ਨ ਵਾਲੀ ਦੀ ਗੱਲ ਨਹੀਂ, ਜਿੰਨੇ ਪੈਸੇ ਕਹੋਗੇ ਓਨੇ ਪੈਸੇ ਮਿਲੀ ਜਾਣਗੇ ਨਾਲ ਨਾਲ।
ਉਹ ਸਾਰੇ ਪੈਸੇ ਜਿਹੜੇ ਆ ਨਾ, ਦੂਜੀਆਂ ਸਟੇਟਾਂ ਦੇ ਚ ਲਿਜਾਣ ਵਾਸਤੇ ਉਹਨਾਂ ਕੋਲ ਹੈਗੇ ਨੇ। ਦੂਜੀਆਂ ਸਟੇਟਾਂ 'ਚ ਆਪਾਂ ਇਲੈਕਸ਼ਨਸ ਵੀ ਲੜ ਰਹੇ ਹਾਂ, ਕੈਂਪੇਨ ਫੰਡਿੰਗ ਵੀ ਕਰ ਰਹੇ ਹਾਂ, ਮੀਡੀਆ ਨੂੰ ਵੀ ਦੇ ਰਹੇ ਹਾਂ, ਪਰ ਵਿਕਾਸ ਤੇ ਸਾਨੂੰ ਸਾਹਮਣੇ ਨਜ਼ਰ ਨਹੀਂ ਆ ਰਿਹਾ ਨਾ। ਪਿੰਡਾਂ ਦੇ ਵਿੱਚ ਅੱਜ ਤੱਕ ਪੈਸਾ ਹੀ ਨਹੀਂ ਆਇਆ ਕੋਈ, ਸਰਕਾਰ ਵੱਲੋਂ ਤਾਂ ਇੱਕ ਪੈਸਾ ਨਹੀਂ ਆਇਆ।
ਲੇਕਿਨ ਲੱਗਦਾ ਕਿ ਡਿਵੈਲਪਮੈਂਟ ਹੋ ਪਾਏਗੀ ਅਗਲੇ 2 ਸਾਲਾਂ ਦੇ ਵਿੱਚ, ਕਿ ਲੱਗਦਾ ਪਿਆ ਕਿ ਹੁਣ ਜਿਹੜੇ 2 ਸਾਲ ਕੱਟਣੇ ਹੀ ਪੈਣੇ, ਜਿੱਦਾਂ ਮਰਜ਼ੀ ਔਖੇ ਸੌਖੇ ਹੋ ਕੇ ਕੱਟੀਏ?
ਇਹ ਤਾਂ 5 ਸਾਲ ਹੀ ਕੱਟਣੇ ਪਏ ਆ ਲੋਕਾਂ ਨੂੰ ਜੀ, 2 ਸਾਲ ਦੀ ਗੱਲ ਕੋਈ ਨਹੀਂ। ਲੋਕ ਤਾਂ ਉਂਗਲਾਂ ਤੇ ਦੰਦੀਆਂ ਵੱਢਦੇ ਜਿਹਦੇ ਨਾਲ ਉਹ ਬਟਨ ਨੱਪਿਆ ਸੀ ਝਾੜੂ ਦਾ। ਲੋਕੀ ਝਾੜੂ ਨੂੰ ਅੱਜ ਦੀ ਡੇਟ 'ਚ ਮੇਰੇ ਖਿਆਲ ਘਰ 'ਚ ਵੀ ਰੱਖਣਾ ਪਸੰਦ ਨਹੀਂ ਕਰ ਰਹੇ।
ਲੇਕਿਨ ਉਹ ਕਹਿੰਦੇ ਪੰਜਾਬ ਤੇ ਖੁਸ਼ਹਾਲ ਨਜ਼ਰ ਆ ਰਿਹਾ, ਪੰਜਾਬ ਕਹਿ ਰਿਹਾ ਜੀ ਇੱਕ ਵਾਰ ਫਿਰ ਮੌਕਾ ਦੇਵਾਂਗੇ ਅਸੀਂ ਉਹਨਾਂ ਨੂੰ।
ਆਹ ਵੇਖ ਲਓ, ਹਲੇ ਪ੍ਰਭਾਰੀ ਸਾਹਿਬ ਹੀ ਚੇਂਜ ਹੋ ਕੇ ਆਏ ਆ ਤਾਂ ਇਦਾਂ ਦੀ ਲਹਿਰ ਬਣੀ ਹੋ ਜਿੱਦਾਂ ਮੁੱਖ ਮੰਤਰੀ ਆਇਆ ਹੁੰਦਾ। ਤਾਂ ਤੁਸੀਂ ਅੰਦਾਜ਼ਾ ਲਾ ਲਓ ਫਿਰ ਇਹ ਉਤਸ਼ਾਹ ਕਿੱਥੋਂ ਆ ਗਿਆ। ਜੇ ਉਤਸ਼ਾਹ ਤਾਂ ਹੀ ਆ ਕਿਉਂਕਿ ਪੋਲੀਟੀਕਲ ਪਾਰਟੀਆਂ ਦਾ ਵਿਰੋਧ ਚੱਲ ਰਿਹਾ। ਇਹ ਆਮ ਆਦਮੀ ਪਾਰਟੀ ਦਾ ਵਿਰੋਧ ਜਿਹੜਾ ਹੈ, ਇਹ ਦਿੱਲੀ ਦੇ ਵਿੱਚ ਵੀ ਆਪਾਂ ਨੂੰ ਮਿਲਿਆ ਦੇਖਣ ਨੂੰ, ਇੱਥੇ ਵੀ ਤੁਹਾਨੂੰ ਹਰ ਬੰਦੇ ਨੂੰ ਛੇੜ ਕੇ ਵੇਖ ਲਓ ਜੀ।
ਲੇਕਿਨ ਲੁਧਿਆਣੇ ਦੀ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਤੁਹਾਨੂੰ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਦਾ ਰਸਤਾ ਸਾਫ਼ ਕੀਤਾ ਜਾ ਰਿਹਾ, ਜਿਸ ਤਰ੍ਹਾਂ ਅਰੋੜਾ ਜੀ ਨੂੰ ਖੜਾ ਕੀਤਾ ਜਾ ਰਿਹਾ?
ਐਗਜ਼ੈਕਟਲੀ ਜੀ, ਐਗਜ਼ੈਕਟਲੀ। ਔਰ ਆਸ਼ੂ ਸਾਹਿਬ ਦੀ ਬਹੁਤ ਲੋਕਪ੍ਰਿਯਤਾ ਉੱਥੇ ਹੈਗੀ ਹੈ ਔਰ ਮੈਂ ਦਾਅਵੇ ਨਾਲ ਕਹਿ ਦਿੰਦਾ ਕਿ ਜੀ ਉਹ ਜਿੱਤਣਗੇ, ਉਹ 100% ਜਿੱਤਣਗੇ। ਸਿਰਫ ਤੇ ਸਿਰਫ ਆ ਜਿਹੜੀਆਂ ਇਹਨਾਂ ਨੇ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਜਾਂ ਆ ਜਿਹੜੀਆਂ ਇਹਨਾਂ ਨੇ ਕੀਤੀਆਂ ਹੈਗੀਆਂ ਇੱਥੇ ਕੌਂਸਲਰੀ ਇਲੈਕਸ਼ਨਾਂ ਦੇ ਵਿੱਚ ਧਾਂਦਲੀਆਂ, ਇਹੋ ਜਿਹਾ ਪ੍ਰਸ਼ਾਸਨ ਨੂੰ ਵਰਤ ਕੇ ਸਾਡੇ ਬੰਦਿਆਂ ਨੂੰ ਅੰਦਰ ਨਾ ਕਰਾਉਣ, ਕਰਨਗੇ, ਜਿੱਤਣਗੇ ਪੱਕਾ ਆਸ਼ੂ ਜੀ।
ਲੇਕਿਨ ਕੁਝ ਬਘੇਲ ਸਾਹਿਬ ਨਾਲ ਗੱਲਬਾਤ ਕੀਤੀ ਜਾਏਗੀ ਜੀ, ਜਿਹੜੇ ਛੱਡ ਕੇ ਗਏ ਸੀਗੇ ਉਹਨਾਂ ਨੂੰ ਜੇ ਵਾਪਸ ਆਉਂਦੇ ਨੇ, ਕੀ ਉਹਨਾਂ ਨੂੰ ਬਘੇਲ ਸਾਹਿਬ ਨਾਲ ਗੱਲਬਾਤ?
ਮੇਰੇ ਖਿਆਲ ਕਰਨਗੇ ਜੀ, ਕਰਨਗੇ, ਸਾਰੇ ਕਰਨਗੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਨਵੇਂ ਪ੍ਰਭਾਰੀ ਨਿਯੁਕਤ ਹੋਣ ਤੋਂ ਬਾਅਦ ਬਘੇਲ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਦਾ ਸਵਾਗਤ ਕਰਨ ਵਾਸਤੇ ਜਿਹੜਾ ਹੈ ਇੱਥੇ ਪਹੁੰਚਿਆ ਜਾ ਰਿਹਾ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਜਿਹੜੀ ਹੈ ਪ੍ਰਸ਼ਾਸਨ ਜਿਹੜਾ ਹੈ ਉਹ ਜ਼ਰੂਰ ਨਜ਼ਰ ਨਾਲ ਆ ਰਿਹਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਰਾਜਾ ਵੜਿੰਗ ਜਿਹੜੇ ਨੇ ਉਹ ਖੁਦ ਗੱਡੀ ਚਲਾ ਕੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਿਹੜਾ ਹੈ ਉਹ ਨਤਮਸਤਕ ਹੋਣ ਵਾਸਤੇ ਜਿਹੜਾ ਹੈ ਉਹ ਇੱਥੇ ਪਹੁੰਚਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਭੂਪੇਸ਼ ਬਘੇਲ ਜਿਹੜੇ ਨੇ ਉਹ ਜ਼ਰੂਰ ਪਹੁੰਚੇ, ਲੇਕਿਨ ਰਾਜਾ ਵੜਿੰਗ ਜਿਹੜੇ ਨੇ ਉਹ ਵੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਜਾ ਜੀ, ਕੀ ਕਹਿਣਾ ਚਾਹੋਗੇ? ਰਾਜਾ ਜੀ, ਕੀ ਕਹਿਣਾ ਚਾਹੋਗੇ? ਕਾਂਗਰਸ ਇੱਕ ਵੱਖਰੀ ਜਾਨ ਦੇਖਣ ਨੂੰ ਮਿਲ ਰਹੀ ਹੈ ਜੀ।
ਬਿਲਕੁਲ, ਕਾਂਗਰਸ ਪਾਰਟੀ ਦਾ ਬਹੁਤ ਵੱਡਾ ਰੁਝਾਨ ਹੈ। ਅੱਜ ਦਾ ਜਿਹੜਾ ਮਾਹੌਲ ਹੈ, ਇਹ ਦੱਸਦਾ ਹੈ ਕਿ ਸਰਕਾਰ 2027 ਚ ਕਾਂਗਰਸ ਪਾਰਟੀ ਦੀ ਆਉਣਾ।
ਲੇਕਿਨ ਲਗਾਤਾਰ ਹੀ ਰਾਜਾ ਜੀ ਜੋ ਪਰਚੇ ਦਰਜ ਹੋ ਰਹੇ ਨੇ, ਰਾਜਾ ਜੀ, ਜੋ ਪਰਚੇ ਦਰਜ ਹੋ ਰਹੇ ਨੇ, ਕੀ ਕਹਿਣਾ ਚਾਹੋਗੇ? ਔਰ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਰਚੇ ਜਿਹੜੇ ਦਰਜ ਹੋ ਰਹੇ ਨੇ। ਰਾਜਾ ਜੀ, ਰਾਜਾ ਜੀ, ਰਾਜਾ ਜੀ, ਜਿਹੜੇ ਪਰਚੇ ਦਰਜ ਹੋ ਰਹੇ ਨੇ ਔਰ ਤੁਸੀਂ ਕਹਿ ਵੀ ਰਹੇ ਹੋ ਜਰਨਲਿਸਟ ਤੇ ਵੀ ਪਰਚੇ ਦਰਜ ਹੋਣੇ ਸ਼ੁਰੂ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਇਹ ਫਿਰ ਬਦਲਾਅ ਦੀ ਸਰਕਾਰ ਹੈ, ਇਸ ਕਰਕੇ ਜਰਨਲਿਸਟਾਂ ਦੇ ਪਰਚੇ ਹੋ ਰਹੇ ਨੇ। ਬਦਲਾਅ ਦੀ ਸਰਕਾਰ ਹੈ। ਅੱਗੇ ਆਜੋ, ਮਿਲਾਉਣਾ ਮੈਂ।
ਬਿਲਕੁਲ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਕਹਿਣਾ ਹੈ ਕਿ ਬਦਲਾਅ ਦੀ ਸਰਕਾਰ ਹੈ, ਇਸ ਕਰਕੇ ਜਿਹੜਾ ਪਰਚਾ ਜਿਹੜਾ ਹੈ ਹੋ ਰਿਹਾ ਹੈ। ਔਰ
ਰਾਜਾ ਸਾਹਿਬ ਜਿੰਦਾਬਾਦ।
ਤੇ ਬਘੇਲ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਬਘੇਲ ਸਾਹਿਬ, ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਬਹੁਤ ਵਧੀਆ ਵਾਰਮ welcome ਹੋ ਰਿਹਾ ਜੀ।
जी, बहुत बहुत धन्यवाद जी, thank you.
क्या क्या कहना चाहोगे, पंजाब के लिए क्या आ सकता है जी नया?
मैं मत्था टेकने जा रहा हूँ, उसके बाद फिर मैं आपसे बात करूंगा।
ਉਹ ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਲਈ ਹਮੇਸ਼ਾ ਹੀ ਕੁਝ ਨਾ ਕੁਝ ਜਿਹੜਾ ਹੈ ਵਧੀਆ ਜਿਹੜਾ ਹੈ ਉਹ ਜ਼ਰੂਰ ਸੋਚਿਆ ਜਾਵੇਗਾ। ਦੂਸਰੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ, ਉਹ ਵੀ ਇੱਥੇ ਮਿਲਦੇ ਹੋਏ ਨਜ਼ਰ ਆ ਰਹੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜੋ ਜਰਨਲਿਸਟ ਤੇ ਪਰਚੇ ਹੋ ਰਹੇ ਨੇ, ਇੱਕ ਬਦਲਾਅ ਦੀ ਨਿਸ਼ਾਨੀ ਜਿਹੜੀ ਹੈ ਉਹ ਵੀ ਨਜ਼ਰ ਆਉਂਦੀ ਹੋਈ ਆ ਰਹੀ ਹੈ। ਲੇਕਿਨ ਜਿਸ ਤਰ੍ਹਾਂ ਹੀ ਹੁਣ ਬਘੇਲ ਹੁਣਾਂ ਨੂੰ ਪੰਜਾਬ ਦਾ ਪ੍ਰਭਾਰੀ ਲਗਾਇਆ ਗਿਆ ਹੈ, ਉਸ ਤੋਂ ਬਾਅਦ ਇੱਕ ਵੱਖਰਾ ਹੀ ਰੂਪ ਜਿਹੜਾ ਹੈ ਕਾਂਗਰਸ ਪਾਰਟੀ ਦਾ ਵੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।